ਬਾਈ ਜੀ।
ਹਾਂਜੀ।
ਗੁੱਲੀਆਂ ਬਾਅਦ ਚੋਂ ਘੜ ਲਿਓ, ਪਹਿਲਾਂ ਇੱਕ ਮੰਜੀ ਆਈ ਹੋਈ ਹੈ।
ਐਤਵਾਰ ਨੂੰ ਠੋਕਾਂਗੇ ਆਪਾਂ ਉਹਦੀ ਮੰਜੀ।
ਐਤਵਾਰ ਨੂੰ ਕਿਉਂ?
ਐਤਵਾਰ ਨੂੰ ਐਤਵਾਰ ਨੂੰ ਕਿਉਂ? ਲੈ ਫਿਰ ਹੁਣ ਸੁਣ ਤੂੰ। ਐਤਵਾਰ। ਮੈਂ ਹਰਜੀਤ ਸਿੰਘ ਰਾਮਗੜ੍ਹੀਆ, ਕੌਮੀ ਕਨਵੀਨਰ ਰਾਮਗੜ੍ਹੀਆ ਅਕਾਲ ਜਥੇਬੰਦੀ ਪੰਜਾਬ। ਪਿਛਲੇ ਦਿਨੀਂ ਜੋ ਸਾਡੀ ਕੌਮ ਪ੍ਰਤੀ ਭੱਦੀ ਸ਼ਬਦਾਵਲੀ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਵੱਲੋਂ ਵਰਤੀ ਗਈ ਸੀ, ਉਸ ਦੇ ਰੋਸ ਵਜੋਂ ਰਾਮਗੜ੍ਹੀਆ ਅਕਾਲ ਜਥੇਬੰਦੀ ਪੰਜਾਬ ਦੀਆਂ ਸਮੁੱਚੀਆਂ ਜ਼ਿਲ੍ਹਾ ਟੀਮਾਂ ਨੇ ਆਪੋ ਆਪਣੇ ਜ਼ਿਲ੍ਹਿਆਂ ਅੰਦਰ ਰੋਸ ਮੁਜ਼ਾਹਰੇ ਕੀਤੇ, ਪੁਤਲੇ ਫੂਕੇ, ਸਮੁੱਚੀਆਂ ਟੀਮਾਂ ਨੇ ਵਿਰੋਧ ਕੀਤਾ। ਉਹਨਾਂ ਉਪਰੰਤ ਸੂਬਾ ਟੀਮ ਨੇ ਸਲਾਹ ਮਸ਼ਵਰਾ ਕੀਤਾ ਕਿ ਰਾਮਗੜ੍ਹੀਆ ਅਕਾਲ ਜਥੇਬੰਦੀ ਵੱਲੋਂ ਇੱਕ ਇੱਕੀ ਅਪ੍ਰੈਲ ਦਿਨ ਐਤਵਾਰ ਸਵੇਰੇ ਗਿਆਰਾਂ ਵਜੇ ਸੰਗਰੂਰ ਵਿਖੇ ਇਕੱਤਰ ਹੋਣ ਲਈ ਮੀਟਿੰਗ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜੋ ਕਿ ਭਗਵੰਤ ਮਾਨ ਦੀ ਰਿਹਾਇਸ਼ ਪਟਿਆਲਾ ਰੋਡ ਤੇ ਬਾਈਪਾਸ ਦੇ ਨੇੜੇ ਇਹ ਮੀਟਿੰਗ ਹੋਵੇਗੀ। ਇਸ ਮੌਕੇ ਸਮੁੱਚੇ ਰਾਮਗੜ੍ਹੀਆ ਅਕਾਲ ਜਥੇਬੰਦੀ ਦੇ ਸਮੂਹ ਮੈਂਬਰ ਤੇ ਆਗੂ ਸਾਹਿਬਾਨ ਵੱਧ ਤੋਂ ਵੱਧ ਆਪਣੇ ਸਾਥੀਆਂ ਸਮੇਤ ਪਹੁੰਚਣ, ਤਾਂ ਜੋ ਕਿ ਅਸੀਂ ਇਸ ਭੱਦੀ ਸ਼ਬਦਾਵਲੀ ਵਰਤਣ ਵਾਲੇ ਇੱਕ ਹੰਕਾਰੀ ਮੰਤਰੀ ਦਾ ਮੂੰਹ ਤੋੜ ਜਵਾਬ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।